ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਮੈਂ ਸਾਰੀ ਸੰਗਤ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਜਿੰਨੇ ਵੀ ਲੋਕ ਵਾਹਿਗੁਰੂ ਜੀ ਦਾ ਜਾਪ ਕਰਦੇ ਆ, ਜਾਂ ਗ੍ਰੰਥੀ ਸਿੰਘ ਜਾਂ ਕੋਈ ਕਥਾਕਾਰ ਵਾਹਿਗੁਰੂ ਜੀ ਦਾ ਜਾਪ ਕਰਦਾ, ਤਾਂ ਵਾਹਿਗੁਰੂ ਜੀ ਦੇ ਪਿੱਛੇ ਜੀ ਜ਼ਰੂਰ ਲਾਇਆ ਕਰਨ। ਮੈਂ ਵੇਖਿਆ ਕਿ ਆ ਬਹੁਤ ਵੱਡੇ ਵੱਡੇ ਜਿਹੜੇ ਨਾਮਵਰ ਕਥਾਕਾਰ ਆ, ਉਹ ਵੀ ਜਦੋਂ ਵਾਹਿਗੁਰੂ ਜੀ ਦਾ ਜਾਪ ਕਰਦੇ ਆ ਤੇ ਪਿੱਛੇ ਜੀ ਨਹੀਂ ਲਾਉਂਦੇ। ਆ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਜਾਈਦਾ, ਕਈ ਥਾਵਾਂ 'ਤੇ ਵੇਖੀਦਾ ਕਿ ਵਾਹਿਗੁਰੂ ਜੀ ਦਾ ਜਾਪ ਹੁੰਦਾ ਤੇ ਪਿੱਛੇ ਜੀ ਨਹੀਂ ਲਾਉਂਦੇ। ਜਦੋਂ ਕਿਸੇ ਦੇ ਘਰ ਅਖੰਡ ਪਾਠ ਦਾ ਭੋਗ ਪੈਂਦਾ ਤੇ ਉਹਦੇ ਬਾਅਦ ਦੇ ਵਿੱਚ ਵਾਹਿਗੁਰੂ ਜੀ ਦਾ ਜਾਪ ਸ਼ੁਰੂ ਕਰਦੇ ਆ ਗ੍ਰੰਥੀ ਸਿੰਘ, ਤੇ ਉੱਥੇ ਵੀ ਜੀ ਦਾ ਜੀ ਨਹੀਂ ਲਾਇਆ ਜਾਂਦਾ। ਵੇਖੋ, ਆਪਾਂ ਆਪਣੇ ਤੋਂ ਵੱਡਾ ਜਿਹੜਾ ਹੁੰਦਾ ਆਪਣਾ ਕੋਈ ਮਾਂ ਪਿਓ, ਭੈਣ ਭਰਾ, ਉਹਨੂੰ ਆਪਾਂ ਭਾਅ ਜੀ, ਵੀਰ ਜੀ, ਮੰਮੀ ਜੀ, ਡੈਡੀ ਜੀ, ਜੀ ਜ਼ਰੂਰ ਕਹਿ ਕੇ ਬੁਲਾਉਂਦੇ ਹਾਂ। ਅਤੇ ਜਿਹੜਾ ਸਾਡਾ ਸਾਰਿਆਂ ਦਾ ਪਿਓ ਆ ਰੱਬ ਪਰਮੇਸ਼ਰ, ਉਹਨੂੰ ਯਾਦ ਕਰਨ ਵੇਲੇ ਅਸੀਂ ਉਹਦੇ ਪਿੱਛੇ ਜੀ ਨਹੀਂ ਲਾਉਂਦੇ। ਇਹ ਬਿਲਕੁਲ ਸੱਚੀ ਗੱਲ ਆ। ਮੇਰੇ ਪਿੰਡ ਦਾ ਇੱਕ ਗ੍ਰੰਥੀ ਸੀ ਸਰਵਣ ਸਿੰਘ, ਮੇਰੇ ਤੋਂ ਛੋਟਾ ਸੀ। ਉਹ ਜਦੋਂ ਵੀ ਗੁਰਦੁਆਰਾ ਸਾਹਿਬ ਦਾ ਗ੍ਰੰਥੀ ਸੀ, ਜਾਪ ਕਰਦਾ ਹੁੰਦਾ ਸੀ ਸ਼ਾਮ ਦੇ ਸੁਬਾਹ, ਅਤੇ ਉਹ ਵਾਹਿਗੁਰੂ ਵਾਹਿਗੁਰੂ ਦਾ ਹੀ ਜਾਪ ਕਰਦਾ ਸੀ। ਮੈਂ ਇੱਕ ਦਿਨ ਉਹਨੂੰ ਮਿਲਿਆ ਅਤੇ ਮੈਂ ਕਿਹਾ, ਸਰਵਣ, ਉਹ ਮੇਰੇ ਤੋਂ ਛੋਟਾ ਤਾਂ ਮੈਨੂੰ ਭਾਊ ਕਹਿੰਦਾ, ਮੈਨੂੰ ਭਾਊ ਜੀ ਕਹਿ ਕੇ ਬੁਲਾਉਂਦਾ, ਭਾਊ ਜੀ ਸਤਿ ਸ਼੍ਰੀ ਅਕਾਲ। ਅਤੇ ਮੈਂ ਉਹਨੂੰ ਕਿਹਾ, ਸਰਵਣ, ਤੂੰ ਜਦੋਂ ਵਾਹਿਗੁਰੂ ਜੀ ਦਾ ਜਾਪ ਕਰਦਾ ਅਤੇ ਪਿੱਛੇ ਜੀ ਕਿਉਂ ਨਹੀਂ ਲਾਉਂਦਾ? ਮੈਂ ਕਿਹਾ, ਜਦੋਂ ਤੂੰ ਮੈਨੂੰ ਮਿਲਦਾ, ਮੈਨੂੰ ਭਾਊ ਜੀ ਸਤਿ ਸ਼੍ਰੀ ਅਕਾਲ ਕੇ ਬੁਲਾਉਣਾ, ਆਪਾਂ ਵੱਡਿਆਂ ਨੂੰ ਜੀ ਕਹਿ ਕੇ ਬੁਲਾਉਂਦੇ, ਵਾਹਿਗੁਰੂ ਦੇ ਪਿੱਛੇ ਤੂੰ ਜੀ ਕਿਉਂ ਨਹੀਂ ਲਾਉਂਦਾ ਜਦੋਂ ਵਾਹਿਗੁਰੂ ਜੀ ਦਾ ਜਾਪ ਕਰਦਾ ਗੁਰਦੁਆਰਾ ਸਾਹਿਬ? ਉਹ ਮੇਰੇ ਛੋਟੇ ਵੀਰ ਨੇ, ਮੇਰੇ ਗ੍ਰੰਥੀ ਨੇ ਮੇਰੀ ਗੱਲ ਮੰਨੀ। ਹੁਣ ਜਦੋਂ ਵੀ ਉਹ ਗੁਰਦੁਆਰਾ ਸਾਹਿਬ ਵਿੱਚ ਜਾਂ ਕਿਤੇ ਪਿੰਡ ਦੇ ਵਿੱਚ ਅਖੰਡ ਪਾਠ ਦਾ ਜੀ ਦਾ ਭੋਗ ਪਾਇਆ ਜਾਂਦਾ ਤੇ ਉਹ ਵਾਹਿਗੁਰੂ ਦਾ ਜਾਪ ਕਰਦਾ, ਤੇ ਮੈਂ ਸੁਣਦਾ ਨਾ ਵੇਖਦਾ ਨਾ ਕਿ ਉਹ ਜੀ ਜ਼ਰੂਰ ਲਾਉਂਦਾ ਵਾ। ਵਾਹਿਗੁਰੂ ਦੇ ਪਿੱਛੇ ਜਾਪ ਜੋ ਕਰ, ਵਾਹਿਗੁਰੂ ਦੇ ਜਾਪ ਪਿੱਛੇ ਜੀ ਜ਼ਰੂਰ ਲਾਉਂਦਾ, ਵਾਹਿਗੁਰੂ ਜੀ ਸਤਿਨਾਮ ਸ੍ਰੀ ਵਾਹਿਗੁਰੂ ਜੀ ਦਾ ਜਾਪ ਕਰਦਾ, ਜੀ ਜ਼ਰੂਰ ਲਾਉਂਦਾ। ਇਸ ਕਰਕੇ ਮੇਰੀ ਸਾਰੀ ਸਾਧ ਸੰਗਤ ਨੂੰ ਬੇਨਤੀ, ਜਿਹੜੇ ਵਾਹਿਗੁਰੂ ਦੇ ਜਾਪ ਕਰਦੇ ਆ, ਕਿ ਵਾਹਿਗੁਰੂ ਦੇ ਪਿੱਛੇ ਜਾਪ ਜੀ ਜਿਹੜਾ ਜ਼ਰੂਰ ਲਾਇਆ ਕਰਨ, ਕਿਉਂਕਿ ਜਿਹੜਾ ਅਕਾਲ ਪੁਰਖ ਆ ਉਹ ਤੀਨ ਲੋਕ ਦਾ ਮਾਲਕ ਹੈ। ਕਹਿੰਦਾ ਕਿ ਨਰਕ ਸਵਰਗ ਤੇ ਇਸ ਜ਼ਮੀਨ ਧਰਤੀ ਦਾ ਮਾਲਕ ਹੈ, ਤੀਨ ਲੋਕ ਦਾ ਮਾਲਕ ਆ।
ਅਤੇ ਸਾਨੂੰ ਜਦੋਂ ਵੀ ਅਸੀਂ ਜਾਪ ਕਰਦੇ ਹਾਂ ਤਾਂ ਸਾਨੂੰ ਜੀ ਜ਼ਰੂਰ ਲਾਉਣਾ ਚਾਹੀਦਾ, ਵਾਹਿਗੁਰੂ ਜੀ ਜ਼ਰੂਰ ਕਹਿਣਾ ਚਾਹੀਦਾ। ਤੁਸੀਂ ਵੇਖੋ, ਰੋਜ਼ ਗੁਰਦੁਆਰਾ ਸਾਹਿਬ ਦੇ ਵਿੱਚ ਆਪਾਂ ਜਾਂਦੇ, ਮੱਥਾ ਟੇਕਣ, ਦਰਸ਼ਨ ਕਰਨ ਜਾਂਦੇ ਹਾਂ, ਉੱਥੇ ਜਿਹੜੇ ਚੰਗੇ ਭਲੇ ਗ੍ਰੰਥੀ, ਨਾਮਵਰ ਗ੍ਰੰਥੀ ਆ, ਨਾਮਵਰ ਕਥਾਕਾਰ ਆ, ਉਹ ਜੀ ਕਹਿੰਦੇ ਨਹੀਂ, ਵਾਹਿਗੁਰੂ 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 ਹੀ ਕਹੀ ਜਾਂਦੇ ਆ। ਅਤੇ ਜੇ ਵਾਹਿਗੁਰੂ ਜੀ ਕਿਹਾ ਜਾਵੇ ਤਾਂ ਕਿੰਨਾ ਵਧੀਆ। ਇੱਕ ਛੋਟੀ ਜਿਹੀ ਮੈਂ ਤੁਹਾਨੂੰ ਇੱਥੇ ਹੋਰ ਸੁਣਾਉਣਾ ਕਥਾ। ਕਹਿੰਦੇ ਕਿ ਇੱਕ ਸੰਤ ਸੀ ਅਤੇ ਉਹ ਉਹਦਾ ਇੱਕ ਭਗਤ ਸੀ, ਸੇਵਕ ਸੀ। ਜਦੋਂ ਸੰਤਾਂ ਦੇ ਕੋਲ ਜਾਂਦਾ ਹੁੰਦਾ ਸੀ ਅਤੇ ਉਹਨਾਂ ਨੂੰ ਬਹੁਤ ਇਤਮਾਨ ਨਾਲ ਜੀ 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 ਕਹਿ ਕੇ ਬੁਲਾਉਂਦਾ ਸੀ, ਜੀ ਜੀ। ਅਤੇ ਜਦੋਂ ਉਹ ਉਹਨਾਂ ਦੇ ਸੰਤ ਘਰ ਆਉਂਦੇ ਸੀ ਅਤੇ ਉਦੋਂ ਵੀ ਜੀ ਕਹਿ ਕੇ ਬੁਲਾਉਂਦਾ ਸੀ, ਸੰਤ ਜੀ ਬੈਠੋ, ਸੰਤ ਜੀ ਉੱਠੋ, ਸੰਤ ਜੀ ਖਾਣਾ ਖਾਓ, ਪ੍ਰਸ਼ਾਦਾ ਛਕੋ, ਚਾਹ ਛਕੋ, ਜੀ ਕਹਿ ਕੇ ਬੁਲਾਉਂਦਾ ਹੁੰਦਾ ਸੀ। ਕਹਿੰਦੇ ਕਿ ਇੱਕ ਦਿਨ ਸੰਤ ਸੀ ਜਿਹੜੇ ਉਹ ਰੱਬ ਨੂੰ ਪਿਆਰੇ ਹੋ ਗਏ। ਰੱਬ ਨੂੰ ਪਿਆਰੇ ਹੋ ਗਏ ਅਤੇ ਸੁਰਗ ਵਿੱਚ ਚਲੇ ਗਏ ਆ। ਅਤੇ ਕੁਛ ਦੇਰ ਬਾਅਦ ਜਿਹੜਾ ਉਹਨਾਂ ਦਾ ਸੇਵਕ ਸੀ, ਸਿੱਖ ਸੀ, ਉਹ ਵੀ ਰੱਬ ਨੂੰ ਪਿਆਰਾ ਹੋ ਗਿਆ। ਪਿਆਰਾ ਹੋ ਗਿਆ ਜਦੋਂ ਉੱਥੇ ਧਰਮਰਾਜ ਉਹਦਾ ਲੇਖਾ ਜੋਖਾ ਵੇਖ ਰਿਹਾ ਅਤੇ ਧਰਮਰਾਜ ਨੇ ਵੇਖਿਆ ਵੀ ਇਹਦਾ ਬਹੁਤਾ ਜਿਹੜਾ ਬਹੁਤੇ ਕਰਮ ਚੰਗੇ ਨਹੀਂ, ਅਤੇ ਕਹਿੰਦੇ ਜੀ ਇਹਨੂੰ ਨਰਕਾਂ ਦੇ ਵਿੱਚ ਜਿਹੜਾ ਉਹ ਭੇਜ ਦਿਓ। ਇੰਨੇ ਨੂੰ ਉੱਥੇ ਸੰਤ ਆ ਗਏ ਆ। ਸੰਤ ਕਹਿੰਦੇ, ਧਰਮਰਾਜ ਜੀ, ਮੈਂ ਤੁਹਾਨੂੰ ਇੱਕ ਬੇਨਤੀ ਕਰਨੀ ਆ। ਕਹਿੰਦੇ ਜੀ ਕਰੋ। ਕਹਿੰਦੇ ਜੀ ਨਰਕ, ਇਹ ਸਿੱਖ ਨੂੰ ਨਰਕ ਭੇਜਣ ਤੋਂ ਪਹਿਲਾਂ ਮੇਰੀ ਇੱਕ ਬੇਨਤੀ ਸੁਣ ਲਓ। ਕਹਿੰਦੇ ਦੱਸੋ। ਕਹਿੰਦੇ ਜਦੋਂ ਅਸੀਂ ਇਹਨਾਂ ਦੇ ਕੋਲ ਜਾਂਦੇ ਹੁੰਦੇ ਸੀ ਜਾਂ ਸਾਡੇ ਕੋਲ ਆਉਂਦਾ ਸੀ ਤਾਂ ਸਾਨੂੰ ਬਹੁਤ ਮਾਣ ਸਤਿਕਾਰ ਨਾਲ ਜੀ ਕਹਿ ਕੇ ਬੁਲਾਉਂਦਾ ਹੁੰਦਾ ਸੀ, ਜੀ ਕਹਿ ਕੇ, ਅਤੇ ਤੁਸੀਂ ਇਹਨੂੰ ਸਾਡੇ ਕਹਿਣ 'ਤੇ ਥੋੜ੍ਹੀ ਦੇਰ ਵਾਸਤੇ ਸਵਰਗ ਭੇਜ ਦਿਓ। ਧਰਮਰਾਜ ਜੀ ਕਹਿਣ ਲੱਗੇ ਵੀ ਠੀਕ ਹੈ, ਜੇ ਤੁਸੀਂ ਕਹਿੰਦੇ ਜੇ ਤਾਂ ਠੀਕ ਹੈ, ਅਸੀਂ ਇਹਨੂੰ ਸਵਰਗ ਭੇਜ ਦਿੰਦੇ ਹਾਂ। ਕਹਿੰਦੇ ਕਿ ਉਹਨਾਂ ਜਮਦੂਤ ਨੂੰ ਹੁਕਮ ਦਿੱਤਾ ਵੀ ਇਹਨਾਂ ਨੂੰ ਸਵਰਗ ਦੇ ਵਿੱਚ ਲੈ ਜਾਓ। ਜਦੋਂ ਸਵਰਗ ਦੇ ਵਿੱਚ ਲੈ ਕੇ ਗਏ ਥੋੜ੍ਹੀਆਂ ਘੜੀਆਂ ਵਾਸਤੇ, ਉੱਥੇ ਜਦੋਂ ਆਪਣੇ ਉਹਨੂੰ ਸਿੱਖ ਨੂੰ ਸਵਰਗ ਦੇ ਵਿੱਚ ਭੇਜਣ ਲੱਗੇ ਜਮਦੂਤ, ਉਹਨਾਂ ਕਿਹਾ ਵੀ ਤੂੰ ਸਾਡੇ ਵੱਲ ਨਿਗਾਹ ਰੱਖਣੀ ਆ, ਜਦੋਂ ਅਸੀਂ ਤੈਨੂੰ ਇਸ਼ਾਰਾ ਕਰਾਂਗੇ ਤੇਰੀਆਂ ਘੜੀਆਂ ਸੱਸ ਸਵਰਗ ਦੀਆਂ ਪੂਰੀਆਂ, ਤੂੰ ਬਾਹਰ ਆ ਜੀਂ। ਕਹਿੰਦਾ ਜੀ ਠੀਕ ਆ। ਜਦੋਂ ਸਵਰਗ ਦੇ ਵਿੱਚ ਅੰਦਰ ਗਿਆ ਅਤੇ ਅੱਗੇ ਜਾਂਦਿਆਂ ਨੂੰ ਵੇਖਿਆ ਕਿ ਉੱਥੇ ਉਹ ਸੰਤ ਸੀ ਜਿਹੜੇ ਚੌਂਕੜਾ ਮਾਰ ਕੇ ਬੈਠੇ ਆ, ਅਤੇ ਉਹਨੂੰ ਕਹਿੰਦੇ ਵੀ ਆ ਜਾ ਭਗਤਾ, ਇੱਥੇ ਸਾਡੇ ਕੋਲ ਚੌਂਕੜਾ ਮਾਰ ਕੇ ਬਹਿ ਜਾ। ਅਤੇ ਉਹ ਜਿਹੜਾ ਸਿੱਖ ਆ ਪਿੱਛੇ ਵੇਖੀ ਜਾਂਦਾ। ਕਹਿੰਦਾ ਪਿੱਛੇ ਕਿਵੇਂ ਨਾ? ਕਹਿੰਦਾ ਜੀ ਮੈਨੂੰ ਜਮਦੂਤਾਂ ਨੇ ਕਿਹਾ ਵੀ ਸਾਡੇ ਵੱਲ ਵੇਖੀਂ, ਜਦੋਂ ਤੈਨੂੰ ਇਸ਼ਾਰਾ ਕਰਾਂਗੇ ਤੂੰ ਬਾਹਰ ਆ ਜਾਣਾ। ਉਹ ਕਹਿੰਦਾ ਵੀ ਇੱਥੇ ਬਹਿ ਜਾ, ਚੌਂਕੜਾ ਮਾਰ ਲਾ, ਜਮਦੂਤ ਅੰਦਰ ਨਹੀਂ ਆ ਸਕਦੇ।
ਜਮਦੂਤ ਅੰਦਰ ਨਹੀਂ ਆਏ, ਚੌਂਕੜਾ ਮਾਰ ਕੇ ਤੇ ਪਰਮੇਸ਼ਰ ਦਾ ਜਾਪ ਸ਼ੁਰੂ ਕਰ ਦੇ। ਕਹਿੰਦੇ ਜੀ ਉਹਨੇ ਚੌਂਕੜਾ ਮਾਰ ਲਿਆ ਤੇ ਪਰਮੇਸ਼ਰ ਦਾ ਜਾਪ ਸ਼ੁਰੂ ਕਰਤਾ ਸੰਤਾਂ ਦੇ ਕਹਿਣ ਤੇ। ਜਦੋਂ ਟਾਈਮ ਪੂਰਾ ਹੋ ਗਿਆ ਤੇ ਜਿਹੜੇ ਜਮਦੂਤ ਸੀ ਉਡੀਕ ਕੇ ਜਮਰਾਜ ਆਪਣੇ ਜਮ ਸੀ ਜਿਹੜੇ, ਉਹ ਧਰਮਰਾਜ ਕੋਲ ਚਲ ਗਏ। ਜਾ ਕੇ ਦੱਸਿਆ ਜੀ ਉਹ ਤੇ ਚੌਂਕੜਾ ਮਾਰ ਕੇ ਬੈਠਾ ਸੰਤਾਂ ਦੇ ਕੋਲ ਤੇ ਸੰਤਾਂ ਨੇ ਉਹਨਾਂ ਨੂੰ ਆਪਣੇ ਕੋਲ ਬਿਠਾਇਆ ਸੀ ਤੇ ਉਹ ਬਾਹਰ ਨਹੀਂ ਆਇਆ। ਵੇਖੋ, ਇਹ ਜੀ ਕਹਿਣ ਦੀ ਸਿਰਫ ਉਹ ਭਗਤ ਨੇ ਆਪਣੇ ਸੰਤਾਂ ਨੂੰ ਜੀ ਕਹਿੰਦਾ ਰਿਹਾ, ਜੀ ਕਹਿ ਕੇ ਬੁਲਾਉਂਦਾ ਰਿਹਾ ਤੇ ਜੀ ਕਹਿਣ ਦਾ ਕਰਕੇ ਉਹਨੂੰ ਸਵਰਗ ਮਿਲ ਗਿਆ। ਇਹ ਕਰਕੇ ਜਿਹੜੇ ਵੀ ਸੰਤ ਵਾਹਿਗੁਰੂ ਜੀ ਦਾ ਜਾਪ ਕਰਦੀ, ਉਹ ਜੀ ਜ਼ਰੂਰ ਲਾਇਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।